प्रकाश सिंह बादल ਦੇ ਬਿਨਾ ਲੋਕ ਸਭਾ ਪਹਿਲੀ ਚੋਂ ਤੁਸੀਂ ਲੜ ਰਹੇ ਹੋ ਕਮੀ ਹੌਲ ਵੀ ਪਹਿਲੇ ਸਾਰਾ ਸੰਭਾਲਦੇ ਹੋ ਸੀ ਹਾਂ ਐ ਕਿ ਹੁਣ ਮੈਂ ਇਕੱਲਾ ਹੀ ਰਹਿ ਗਿਆ ਜੀ ਤੇ ਆਈ ਕਾਰਨ ਹੈ ਮੈਂ ਇਲੈਕਸ਼ਨ ਵੀ ਲੜ ਰਿਹਾ ਤੇ ਇਹ ਬਹੁਤ ਵੱਡੀ ਚੁਣਵਾਰੀ ਹੈ ਕਿਉਂਕਿ ਬਾਦਲ ਸਾਹਿਬ ਆ ਸਾਰਾ ਕੁਝ ਜਿੰਨਾ ਕੁਝ ਹੈ ਆ ਉਹਨਾਂ ਦੀ ਮਿਹਨਤ ਦਾ ਫਾਲੀ ਹੈ ਕਿਉਂਕਿ ਮੈਂ ਅਕਸਰ ਸੁਣਿਆ ਤੁਹਾਡੇ ਬਾਰੇ ਵੀ ਜਦੋਂ ਤੁਸੀਂ ਨਿਕਲਦੇ ਸੀਗੇ ਤੇ ਪ੍ਰਕਾਸ਼ ਸਿੰਘ ਬਾਦਲ ਦੇ ਅਸ਼ੀਰਵਾਦ ਤੋਂ ਬਿਨਾ ਨਹੀਂ ਸੀ ਨਿਕਲਦੇ ਨਹੀਂ ਉਹ ਚੀਜ਼ ਤਾਂ ਵਿਕਤ ਅਸ਼ੀਰਵਾਦ ਇੱਕੋ ਗਾਈਡੈਂਸ ਕਰਦੇ ਸੀ ਹਾਂ ਕਿ ਆ ਕਰਨਾ ਚਾਹੀਦਾ ਫੈਸਲਾ ਇਹ ਕਰਨਾ ਚਾਹੀਦਾ ਹੈ ਅੱਜ ਤੱਕ ਜੋ ਵੀ ਫੈਸਲੇ ਲਤੇ ਜਿਹਨੂੰ ਜਿਉਂਦੇ ਸੀ ਤੇ ਉਹਨਾਂ ਨੇ ਲਾਹ ਨਾ ਹੀ ਲੁਟੇ ਲੋਕ ਬਹੁਤ ਰੈਲੀਆਂ ਦੇ ਵਿੱਚ ਪਰਪਰ ਕੇ ਆ ਰਹੇ ਆ ਰੈਲੀਆਂ ਵੀ ਸ਼ਰੋਮਣੀ ਅਕਾਲੀ ਦਲ ਹੀ ਸਿਰਫ ਕਰ ਰਿਹਾ ਬਾਕੀ ਇਹ ਤਾਂ ਰੋਸ਼ੋ ਕਰ ਰਿਹਾ ਕੀ ਕਹਿੰਦੇ ਲੋਕਾਂ ਦੀ ਨਬਜ਼ ਪੜੀ ਹੈ ਤੁਸੀਂ ਐਡੀ ਵੱਡੀ ਮੇਜਰ ਅਫੀਸ ਦਿੱਤੀ ਹੋਏ ਲੋਕਾਂ ਦੇ ਵਿੱਚ ਗੁੱਸਾ ਤਾਂ ਹੁੰਦਾ ਹੀ ਹੈ ਉਹਦਾ ਦਾਵਾ ਕਰ ਰਹੇ ਨੇ ਕਿ 13 ਜ਼ੀਰੋ ਹੋਣਾ ਹੈ ਨੇ ਦਵਾ ਠੀਕ ਆ ਉਹਨਾਂ ਦਾ ਕਿਉਂਕਿ 13 ਚੋਂ 0 ਆਉਣਾ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਲਈ ਇਹ ਵੀ ਗੱਲ ਕਹੀ ਜਾਂਦੀ ਕਹਿੰਦੇ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜੇ ਪੁਰਾਣੇ ਬੰਦੇ ਨੇ ਉਹ ਛੱਡ ਕੇ ਜਾ ਰਹੇ ਨੇ ਨਹੀਂ ਕੋਈ ਪੁਰਾਣਾ ਬੰਦਾ ਵੀ ਛੱਡ ਕੇ ਗਿਆ ਸਾਡੇ ਤਾਂ ਤੁਸੀਂ ਸਮਝੋਗਾ ਆਪਾਂ ਜੁਆਇਨ ਕੀਤੇ ਪਰ ਅੱਜਕੱਲ ਜਿਹੜਾ ਮੈਂ ਦੇਖਿਆ ਇੱਕੀ ਟ੍ਰੈਂਡ ਮਿਲਦਾ ਅੱਜ ਤੱਕ ਕਿਸੇ ਦਾ ਭਰੋਸਾ ਨਹੀਂ ਤੁਸੀਂ ਦੇਖਿਆ ਹੁਣ ਅੱਜ ਰੋਜ਼ ਹਰ ਰੋਜ਼ ਖ਼ਬਰ ਪੜੀ ਦਸਰੇ ਬੰਦਾ ਕਿਹੜੀ ਪਾਰਟੀ ਸੀ ਅੱਜ ਕਿੱਥੇ ਚਲਾ ਗਿਆ ਬੰਦ ਸਾਲ ਤੁਸੀਂ ਕਈ ਇਲੈਕਸ਼ਨਾਂ ਲੜੀਆਂ ਨੇ ਕਈ ਲੜਾਈਆਂ ਨੇ ਇਸ ਵਾਰ ਮਾਹੌਲ ਬੜਾ ਵੱਖਰਾ ਨਜ਼ਰ ਆ ਰਿਹਾ ਚਾਹੇ ਸੰਗਰੂਰ ਦੀ ਗੱਲ ਕਰ ਲਈਏ ਕਡੂ ਸਾਹਿਬ ਦੀ ਗੱਲ ਕਰ ਲਈਏ ਫਰੀਦਕੋਟ ਦੇ ਵਿੱਚ ਜੋ ਕੁਝ ਹੋ ਰਿਹਾ ਬਹੁਤ ਕੁਝ ਵੱਖਰਾ ਦਿਸ ਰਿਹਾ ਹੈ ਤੁਸੀਂ ਮੰਨਦੇ ਹੋ ਕਿ ਇਹ ਸਭ ਕੁਝ ਗਰਾਊਂਡ ਤੇ ਹੈ ਜੋ ਸੋਸ਼ਲ ਮੀਡੀਆ ਤੇ ਦਿਸ ਰਿਹਾ ਤੁਸੀਂ ਮਹਿਸੂਸ ਕਰ ਰਹੇ ਹੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਪੈਰਲਰ ਇੱਕ ਅਕਾਲੀ ਦਲ ਖੜਾ ਕੀਤਾ ਜਾ ਰਿਹਾ ਹੈ ਇਹ ਪਹਿਲੇ ਵੀ ਕੋਸ਼ਿਸ਼ਾਂ ਹੁੰਦੀ ਰਹੀਆਂ ਹਨ ਹੁਣ ਵੀ ਤੁਸੀਂ ਦੇਖੋ ਪਿਛਲਾ ਜਿਹੜਾ ਪ੍ਰਚਾਰ ਕੀਤਾ ਸੀ 10 ਸਾਲ ਲਗਾਤਾਰ ਸਰਕਾਰ ਚੱਲੀ ਤੇ ਇਹਨਾਂ ਨੇ ਦੇਖਿਆ ਕੀ ਇਹ ਚੋਤਾ ਫਿਰ ਤੋਂ ਰਿਪੀਟ ਹੋਣੀ ਹੈ ਫਿਰ ਵਿਅਦਬੀ ਦਾ ਪ੍ਰਚਾਰ ਦੂਜਾ ਪ੍ਰਚਾਰ ਰਾਜ ਦਾ ਕਰ ਕਰਕੇ ਉਹਨਾਂ ਨੇ ਸਕਾਰ ਖੋਲੀ ਸਾਰੇ ਧਰਮਾਂ ਦਾ ਸਤਕਾਰ ਕਰਦੇ ਸੀ ਕਿ ਆਪਾਂ ਅਸੀਂ ਲਿਬਰਲ ਹੈ ਆਪਾਂ ਜਿਹੜਾ ਅਰਦਾਸ ਕਰਦੇ ਹਾਂ ਰੋਜ਼ ਕਰਦੇ ਹਾਂ ਸਰਬੱਤ ਦਾ ਭਲਾ ਅਸੀਂ ਕਿਤੇ ਨਹੀਂ ਗਿਆ ਸਿੱਖਣਾ ਪਰ ਜੀ ਸਰਬੱਤ ਦਾ ਭਲਾ ਜੀ ਸੋ ਜਿਹੜੀ ਪੰਜਾਬ ਆਪਣਾ ਘਰ ਆ ਆਪਾਂ ਜਿੱਥੇ ਜੰਮੇ ਪਲੇ ਸਾਡਾ ਆ ਸਾਰਾ ਕੁਝ ਹੈ ਪੰਜਾਬ ਦਾਮ ਬਚੂਗਾ ਜਿੱਥੇ ਅਮਨ ਸ਼ਾਂਤੀ ਰਹੂ ਜਿਹੜੀ ਨੈਸ਼ਨਲ ਪਾਰਟੀ ਆ ਉਹ ਕਲੇ ਵੋਟ ਬੈਂਕ ਪੋਲਿਟਿਕਸ ਕਰਦੇ ਉਹ ਚਾਹੁੰਦੀਆਂ ਕਿ ਇੱਥੇ ਭਾਵੇਂ ਕਲੈਸ਼ ਹੋਏ ਕੁਝ ਮਰਜੀ ਹੋਏ ਸਾਨੂੰ ਐਮਪੀ ਚਿਤ ਨਹੀਂ ਚਾਹੀਦੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਇੱਕ ਕਸੂਲ ਹੈ ਅਸੀਂ ਕਿੱਥੇ ਬੇਲ ਨਹੀਂ ਲੱਦੇ ਭਾਵੇਂ ਸਾਨੂੰ 3 ਸਾਲ ਲੱਗੋ ਬਾਅਦ ਸਭ 4-4 ਸਾਲ ਰਹੇ ਇੱਕ ਗੇਂਦ ਅਸੀਂ ਕਿੱਥੇ ਕੋਟ ਨਹੀਂ ਗਏ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਮੇਰੇ ਨਾਲ ਨੇ ਗੱਲਬਾਤ ਕਰਦੇ ਆ ਖਡੂਰ ਸਾਹਿਬ ਹਲਕੇ ਦੇ ਵਿੱਚ ਰੈਲੀਆਂ ਨੂੰ ਸੰਬੋਧਨ ਕੀਤਾ ਜਾ ਰਿਹਾ ਹੈ ਪ੍ਰਧਾਨ ਸਾਹਿਬ ਦੇ ਨਾਲ ਗੱਲਬਾਤ ਕਰਾਂਗੇ ਕਿ ਚੋਣ ਪ੍ਰਚਾਰ ਕਿਵੇਂ ਚੱਲ ਰਿਹਾ ਹੈ ਬਾਦ ਸਾਹਿਬ ਸਮਾਂ ਦੇਣ ਦੇ ਲਈ ਬਹੁਤ-ਬਹੁਤ ਧੰਨਕਤਰੀਆ ਅ ਪ੍ਰਕਾਸ਼ ਸਿੰਘ ਬਾਦਲ ਦੇ ਬਿਨਾ ਲੋਕ ਸਭਾ ਪਹਿਲੀ ਚੋਣ ਤੁਸੀਂ ਲੜ ਰਹੇ ਹੋ ਕਮੀ ਖੋਲ ਗਈ ਉਹਨਾਂ ਦੀ ਪਹਿਲੇ ਸਾਰਾ ਸੰਭਾਲਦੇ ਹੀ ਉਹ ਸੀ ਹਾਂ ਐਕਿ ਹੁਣ ਮੈਂ ਇਕ ਕੱਲਾ ਹੀ ਰਹਿ ਗਿਆ ਜੀ ਤੇ ਆਈ ਕਾਰਨ ਹੈ ਮੈਂ ਇਲੈਕਸ਼ਨ ਵੀ ਲੜ ਰਿਹਾ ਕਿਉਂਕਿ ਬਹੁਤ ਵੱਡੀ ਜ਼ਿੰਮੇਵਾਰੀ ਹੈ ਕਿਉਂਕਿ ਬਾਦਲ ਸਾਹਿਬ ਆ ਸਾਰਾ ਕੁਝ ਜਿੰਨਾ ਕੁਝ ਹੈ ਆ ਉਹਨਾਂ ਦੀ ਮਿਹਨਤ ਦਾ ਫਾਲੀ ਹੈ ਕਿ ਐਡੀ ਤਕੜੀ ਆਰਗੇਨਾਈਜੇਸ਼ਨ ਬਣ ਜਾਣੀ ਆਖਾਲੀ ਦਲ ਤੇ ਉਹ ਸਹੀ ਮਣੇ ਤੇ ਆਮ ਜਨਤਾ ਦੇ ਮੁਖਮੰਤਰੀ ਸੀ ਹੂੰ ਸੋ ਉਹਨਾਂ ਦੇ ਨਹੀਂ ਹੋਣਾ ਬਹੁਤ ਵੱਡਾ ਘਾਟ ਹੈ ਵੈਸੇ ਤਾਂ ਆਮ ਤੌਰ ਤੇ ਤੁਹਾਡੇ ਆਲੇ ਦੁਆਲੇ ਸੈਂਕੜੇ ਬੰਦਾ ਰਿੰਦੇ ਰਹਿੰਦੇ ਨੇ ਪਰ ਜਦੋਂ ਸਵੇਰੇ ਉੱਠ ਕੇ ਪ੍ਰਚਾਰ ਲਈ ਨਿਕਲਦੇ ਹੋਂ ਗੱਡੀ 'ਚ ਬੈਹਿੰਦੇ ਹੋਂ ਕਿਉਂਕਿ ਮੈਂ ਅਕਸਰ ਸੁਣਿਆ ਤੁਹਾਡੇ ਬਾਰੇ ਵੀ ਜਦੋਂ ਤੁਸੀਂ ਨਿਕਲਦੇ ਸੀਗੇ ਤੇ ਪ੍ਰਕਾਸ਼ ਸਿੰਘ ਬਾਦਲ ਦੇ ਅਸ਼ੀਰਵਾਦ ਤੋਂ ਬਿਨਾਂ ਨਹੀਂ ਸੀ ਨਿਕਲਦੇ ਉਹ ਚੀਜ਼ ਤਾਂ ਇੱਕ ਤਾਂ ਅਸ਼ੀਰਵਾਦ ਇੱਕ ਉਹ ਗਾਈਡੈਂਸ ਕਰਦੇ ਸੀ ਹਾਂ ਇਹ ਆ ਕਰਨਾ ਚਾਹੀਦਾ ਆ ਫੈਸਲਾ ਐ ਕਰਨਾ ਚਾਹੀਦਾ ਹੈ ਅੱਜ ਤੱਕ ਜੋ ਵੀ ਫੈਸਲੇ ਲੈਂਦੇ ਜਦੋਂ ਉਹ ਜਿਉਂਦੇ ਸੀ ਤੇ ਉਹਨਾਂ ਨੇ ਉਹਨਾਂ ਦੇ ਜ਼ਲਾਹ ਨਾ ਹੀ ਲਏ ਸੀ ਆਪਾਂ ਕਿਤੇ ਕੋਸ਼ਿਸ਼ ਨਹੀਂ ਕੀਤੀ ਆਪਣੇ ਆਪ ਨੂੰ ਆ ਆਪ ਫੈਸਲਾ ਲਈਏ ਜਿਹੜਾ ਉਹਨਾਂ ਨੂੰ ਠੀਕ ਨਹੀਂ ਹੈ ਹੂੰ ਤੇ ਖਡੂਰ ਸਾਹਿਬ ਬਾਦਲ ਸਾਹਿਬ ਦੇ ਬਹੁਤ ਨਜ਼ਦੀਕ ਰਿਹਾ ਏ ਪੰਥਕ ਹਲਕਾ ਏ ਅੱਜ ਆਪਾਂ ਖਡੂਰ ਸਾਹਿਬ ਦੇ ਵਿੱਚ ਹੀ ਹੈਗੇ ਆ ਲੋਕ ਬਹੁਤ ਰੈਲੀਆਂ ਦੇ ਵਿੱਚ ਭਰ ਭਰ ਕੇ ਆ ਰਹੇ ਆ ਰੈਲੀਆਂ ਵੀ ਸ਼ਰੋਮਣੀ ਅਕਾਲੀ ਦਲ ਹੀ ਸਿਰਫ ਕਰ ਰਿਹਾ ਬਾਕੀ ਇਹ ਤਾਂ ਰੂਟ ਸ਼ੋਅ ਕਰ ਰਹੇ ਆ ਕੀ ਕਹਿੰਦੇ ਲੋਕਾਂ ਦੀ ਨਬਜ਼ ਪੜ੍ਹੀਏ ਤੁਸੀਂ ਲੋਕੀ ਇੱਕ ਤਾਂ ਬਹੁਤ ਜ਼ਿਆਦਾ ਠੱਗੇ ਮਹਿਸੂਸ ਹੋ ਰਿਹਾ ਮੈਂ ਸ਼ਹਿਰਾਂ ਸੀ ਤੇ ਲੋਕੀ ਬਿਲਕੁਲ ਇਹ ਕਹਿੰਦੇ ਜੀ ਅਸੀਂ ਸਾਰਾ ਛੱਡ ਕੇ ਪੰਜਾਬ ਨੂੰ ਇੱਥੋਂ ਬਾਹਰ ਜਾ ਰਹੇ ਆ ਕਿ ਸਾਡੇ ਹਰ ਰੋਜ਼ ਨੂੰ ਸਾਨੂੰ ਟੈਲੀਫੋਨ ਆ ਜਾਂਦੇ ਪਰੋਤੀ ਕਿ ਸਾਨੂੰ ਵੀ ਲੱਗਦੇ ਕਿ ਕਿਹੜਾ ਛੁਰਦਾ ਕੋਈ ਕਹਿੰਦਾ 30 ਲੱਖ ਜਾਂ ਜੀ ਕਿਹੜਾ ਚੁੱਟਿਆ ਆਹ ਤਾਂ ਹਾਲਾਤ ਹੈ ਲੋਕਾਂ ਦੇ ਵਿੱਚ ਗੁੱਸਾ ਤਾਂ ਹੁੰਦਾ ਹੀ ਹੈ ਉਹ ਤਾਂ ਦਾਵਾ ਕਰ ਰਹੇ ਨੇ ਕਿ 13 0 ਹੋਣਾ ਹੈ ਨਹੀਂ ਦਾਵਾ ਠੀਕ ਆ ਉਹਨਾਂ ਦਾ ਕਿਉਂਕਿ 13 ਚੋਂ 0 ਹੋਣਾ ਉਹਨਾਂ ਨੂੰ 13 ਚੋਂ 0 ਹੋਊਗਾ ਹਾਂ 13 ਚੋਂ ਉਹਨਾਂ ਨੂੰ 0 ਹੋਣੇ ਮੰਨ ਰਿਆ ਸੀਗਾ ਵੈਸੇ ਤਾਂ ਡੀਏ ਪਰਸਨਲ ਵੀ ਗੱਲ ਹੋ ਜੂਗੀ ਕਿ ਜਦੋਂ ਕਹਿੰਦੇ ਬਾਦ ਸਾਹਿਬ ਦੇ ਉੱਪਰ ਐਨਐਸਏ ਲੱਗਾ ਸੀ ਤੇ ਤੁਹਾਡੀ ਸਿਸਟਰ ਦਾ ਵਿਆਹ ਸੀਗਾ ਤੇ ਬਾਦ ਸਾਹਿਬ ਨੂੰ ਚਿੱਠੀ ਲਿਖਣ ਲਈ ਕਿਹਾ ਵੀ ਤੁਸੀਂ ਇਹ ਲਿਖ ਕੇ ਦੇ ਦਿਓ ਤੇ ਬਾਹਰ ਤੁਹਾਨੂੰ ਲੈ ਆਵਾਂਗੇ ਉਹ ਸਾਰਾ ਦੱਸੋ ਕਿ ਵੀ ਉਦੋਂ ਮਾਹੌਲ ਕੀ ਸੀਗਾ ਬਾਦਸਾਮ ਨੇ ਮਨਾ ਕਰਤਾ ਸੀ ਦੇਖੋ ਅਗਰ ਸ਼ਰਮ ਨਹੀਂ ਖਾਲੀਦ ਦੀ ਲੀਡਰਸ਼ਿਪ ਇੱਕ ਕਸੂਲ ਹੈ ਹਮ ਅਸੀਂ ਕਿਥੇ ਬੇਲ ਨਹੀਂ ਲੈਂਦੇ ਅੱਛਾ ਭਾਵੇਂ ਸਾਨੂੰ 3 ਸਾਲ ਲਖ ਲੋ ਬਾਦਸਾਬ 4-4 ਸਾਲ ਰਹੀ ਹੈ ਇਹ ਗੇਲ 'ਚ ਅਸੀਂ ਕਿਥੇ ਕੋਰਟ ਨਹੀਂ ਗਏ ਹਮ ਤੇ ਉਹਨਾਂ ਛੱਡਿਆ ਜਾਏ ਜੀ ਆ ਜਿਹੜੇ ਆ ਜਦੋਂ ਵਿਆਹ ਸੀ ਹਮ ਉਦੋਂ ਜਿਵੇਂ ਹੁੰਦਾ ਹੈ ਲੋਕੀ ਕਹਿੰਦੇ ਕਿ ਬੇਟੀ ਦਾ ਵਿਆਹ ਜਿਹਨੂੰ ਅਫਸਰ ਕਹਿੰਦੇ ਕਿ ਤੁਸੀਂ ਚਿੱਠੀ ਲਿਖਦੇ ਹੋ ਬਾਪ ਸਾਹਿਬ ਨੇ ਕਿ ਸਿੱਧਾ ਕਹੇ ਸੀ ਮੈਂ ਮੇਰਾ ਵਿਆਹ ਪੰਥ ਕਰੂਗਾ ਮੇਰੀ ਬੇਟੀ ਦਾ ਵਿਆਹ ਪੰਥ ਕਰੂਗਾ ਤੇ ਮੈਂ ਨਹੀਂ ਨਾ ਚੁਕਿਆ ਨਾ ਚੁਕਣਾ ਉਦੋਂ ਫਿਰ ਪੰਥ ਨਹੀਂ ਕੀਤਾ ਸੀਗਾ ਵਿਆਹ ਉਹ ਸਾਰੇ ਆਪਣੀ ਪਾਰਟੀ ਦੇ ਇਕੱਠੇ ਹੋ ਗਏ ਜਿਹੜੇ ਲੀਡਰ ਬਾਪ ਸਾਹਿਬ ਨਹੀਂ ਪਹੁੰਚੇ ਸੀ ਬਾਪ ਸਾਹਿਬ ਗੇਲ ਸੀ ਮਤਲਬ ਜੀ ਇੱਕ ਇੱਕ ਚਿੱਠੀ ਲੇਖ ਦਿੰਦੇ ਤੇ ਉਹ ਆ ਸਕਦੇ ਸੀ ਆ ਸਕਦੇ ਸੀ ਪਰ ਨਹੀਂ ਇੱਥੇ ਤੁਸੀਂ ਦੇਖੋ ਰੋਜ ਉੱਥੇ ਬੈਠੇ ਐ ਰੋਜ ਬਿਲਦੀ ਫੈਮਿਲੀ ਸਾਰਾ ਕੁਝ ਹੁੰਦਾ ਸੋ ਮੈਂ ਜਿਹੜੀ ਆ ਇੱਕ ਲੋਕਾਂ ਨੂੰ ਡੈਂਟੀਫਾਈ ਕਰਨਾ ਚਾਹੀਦਾ ਹੈ ਕਿਹੜੇ ਆਪਣੇ ਐ ਕਿਹੜੇ ਆਪਣੇ ਆਪਣੇ ਨੂੰ ਮਰੋਣ ਵਾਸਤੇ ਆਏ ਆ ਆ ਜਿਹੜੀ ਤਾਕਤਾਂ ਇਹਨੂੰ ਕੀ ਪਤਾ ਇੰਨਾ ਬਰੇ ਤੁਹਾਨੂੰ ਪਤਾ 32 33 ਸਾਲ ਪਹਿਲੇ ਕਿੰਨੀ ਉਮਰ ਹੈ ਅਮਰਪਾਲ ਦੇ